ਪੰਦਰਾਂ ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ, ਉਸ ਐਡਵਾਂਸ ਮੈਨੂੰ ਦੱਸੋ ਪੰਦਰਾਂ ਮਿੰਟ ਦੇ ਵਿੱਚ ਕੋਈ ਅਸੀਂ ਕੰਪਿਊਟਰ ਆ ਜੀ? ਹੁਣ ਥੋੜੀ ਦੇਰ ਪਹਿਲੇ Bhagwant Mann ਜੀ ਇੱਥੇ ਕਹਿ ਕੇ ਗਏ ਨੇ ਕਿ ਬਾਜਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਹੈ ਨਹੀਂ,
ਜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੀ ਜਾਣਕਾਰੀ ਉਹਨਾਂ ਕੋਲੇ ਨਹੀਂ ਹੈਗੀ ਤਾਂ ਫਿਰ ਉਹ ਰਹਿੰਦੇ ਕਿੱਥੇ ਨੇ? ਉਹ ਤਾਂ ਬੱਚੇ ਬੱਚੇ ਨੂੰ ਪਤਾ, ਭਾਵੇਂ ਪੰਜ ਸਾਲ ਦੇ ਬੱਚੇ ਤੋਂ ਪੁੱਛ ਲਓ।
ਸਾਨੂੰ ਵਕਤ ਚਾਹੀਦਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਬੇਅਦਬੀਆਂ ਦੇ ਮੁੱਦੇ ਤੇ ਵੀ ਸਾਡੇ ਚੀਫ ਮਿਨਿਸਟਰ ਨੂੰ ਥੋੜੀ ਜਿਹੀ ਗੰਭੀਰਤਾ ਵਿਖਾਉਣ ਦੀ ਲੋੜ।
ਤਾਂ ਉਹ ਕਹਿੰਦੇ ਸੀ ਕੱਲ ਨੂੰ ਤਿਆਰੀ ਕਰਕੇ ਆਵਾਂਗੇ ਕਿ ਕਾਂਗਰਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਵੀ ਤਿਆਰੀ ਕਰਨੀ ਪੈਂਦੀ ਹੈ।
ਇਹ ਸਪੈਸ਼ਲ ਸੈਸ਼ਨ ਜਿਹੜਾ ਇਹ ਸਰਕਾਰ ਨੇ ਲੈ ਕੇ ਆਂਦਾ, ਤੁਸੀਂ ਆਪੇ ਆਪੇ ਵੇਖਿਆ ਹੋਣਾ ਕਿ ਸਪੈਸ਼ਲ ਬੁਲਾ ਲਿਆ ਸੈਸ਼ਨ ਤੇ ਸੈਸ਼ਨ ਦੀ ਤਿਆਰੀ ਹੈ ਨਹੀਂ ਕੋਈ। ਜਿਸ ਗੰਭੀਰ ਮੁੱਦੇ ਤੇ ਲੈ ਕੇ ਆਂਦਾ, ਜਿੱਥੇ ਹਰ ਪੰਜਾਬੀ ਨਿਰਾ ਸਾਡੇ ਸੂਬੇ ਵਿੱਚ ਜਾਂ ਦੇਸ਼ ਵਿੱਚ ਹੀ ਨਹੀਂ, ਬਾਹਰਲੇ ਦੇਸ਼ਾਂ ਵਿੱਚ ਵੀ ਜਿੱਥੇ ਪੰਜਾਬੀ ਜਗਤ ਬੈਠਾ, ਉਹ ਸਾਰੇ ਬਹੁਤ ਜ਼ਿਆਦਾ ਚਿੰਤਿਤ ਨੇ ਬੇਅਦਬੀਆਂ ਦੇ ਕੇਸਾਂ ਦੇ ਵਿੱਚ। ਉਹ ਇਸ ਪਾਰਟੀ ਤੋਂ ਉਮੀਦ ਰੱਖਦੇ ਸੀ ਕਿ ਜਿਸ ਪਾਰਟੀ ਨੇ ਵਾਅਦਾ ਕੀਤਾ ਸੀ ਸਰਕਾਰ ਬਣਾਉਣ ਤੋਂ ਪਹਿਲੇ ਕਿ ਅਸੀਂ ਜਦੋਂ ਵੀ ਸਰਕਾਰ ਚਾਹੇ ਅਸੀਂ ਚੌਵੀ ਘੰਟਿਆਂ ਦੇ ਵਿੱਚ ਬੇਅਦਬੀਆਂ ਦੀ ਜਸਟਿਸ ਦੇਵਾਂਗੇ। ਅੱਜ ਤਕਰੀਬਨ ਤੁਸੀਂ ਵੇਖੋ, ਇਹ ਸਰਕਾਰ ਦੇ ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਵੀ ਇਹਨਾਂ ਕੋ ਆਪਣਾ ਖਲੜਾ ਤਿਆਰ ਨਹੀਂ ਹੋਇਆ। ਤੁਸੀਂ ਹੈਰਾਨ ਹੋਵੋਗੇ ਕਿ ਇੱਕ ਸਿਮਲਰ ਬਿੱਲ ਦੋ ਹਜ਼ਾਰ ਅਠਾਰਾਂ ਦੇ ਵਿੱਚ ਕਾਂਗਰਸ ਦੀ ਸਰਕਾਰ ਲੈ ਕੇ ਆਈ। ਉਹ ਮੈਂ ਸਾਰੇ ਹਾਊਸ ਨੂੰ ਤੇ ਸਾਰੇ ਪੰਜਾਬੀ ਜਗਤ ਨੂੰ ਦੱਸਣਾ ਚਾਹੁੰਦਾ, ਉਹ ਬਿੱਲ ਯੂਨੈਨਿਮਸਲੀ ਪਾਸ ਹੋਇਆ ਸੀ ਹਰ ਪਾਰਟੀ ਨੇ, ਜਿਹਦੇ ਵਿੱਚ ਆਮ ਆਦਮੀ ਪਾਰਟੀ ਵੀ ਸੀ, ਅਕਾਲੀ ਦਲ ਵੀ ਸੀ, ਜਿਹਦੇ ਵਿੱਚ ਭਾਜਪਾ ਵੀ ਸੀ, ਬਾਕੀ ਸਾਰੀਆਂ ਪਾਰਟੀਆਂ ਨੇ ਵੀ ਬਕਾਇਦਾ ਤੌਰ ਉਹਦਾ ਸਮਰਥਨ ਕਰਕੇ ਯੂਨੈਨਿਮਸਲੀ ਪਾਸ ਕੀਤਾ। ਅਸੀਂ ਹੈਰਾਨ ਹੋਏ ਆ, ਪਹਿਲੇ ਦੋ ਦਿਨ ਦਾ ਸੈਸ਼ਨ, ਫਿਰ ਸਾਡੇ ਖਾਤੇ ਚੜ੍ਹ ਕੇ ਸਾਡੇ ਮੋਢੇ ਤੇ ਬੰਦੂਕ ਰੱਖ ਕੇ ਚਲਾਉਣ ਦੀ ਕੋਸ਼ਿਸ਼ ਕਿ ਜੀ ਅਸੀਂ ਆਪੋਜੀਸ਼ਨ ਤੇ ਕਹਿਣ ਤੇ ਇਹਨਾਂ ਨੂੰ ਦੋ ਦਿਨ ਐਕਸਟਰਾ ਦਿੱਤੇ ਨੇ। ਦੋ ਦਿਨ ਜਿਹੜੇ ਸਾਨੂੰ ਐਕਸਟਰਾ ਦਿੱਤੇ ਸਪੀਕਰ ਸਾਹਿਬ ਨੇ, ਉਹ ਸਾਡਾ ਮੇਨ ਮਕਸਦ ਸੀ ਕਿ ਇੱਕ ਦਿਨ ਲਾਅ ਐਂਡ ਆਰਡਰ ਤੇ ਚਰਚਾ ਕਰੋ, ਦੂਸਰੇ ਦਿਨ ਜਿਹੜੀ ਲੈਂਡ ਪੂਲਿੰਗ ਪਾਲਿਸੀ ਹੈ ਤੁਹਾਡੀ ਉਹਦੇ ਤੇ ਚਰਚਾ ਕਰਨੀ ਹੈ। ਅੱਜ ਸੱਦਿਆ ਗਿਆ, ਸਾਰਿਆਂ ਨਾਲ ਸਪੀਕਰ ਸਾਹਿਬ ਨੇ ਮੀਟਿੰਗ ਕੀਤੀ, ਸਾਰੀਆਂ ਆਪੋਜੀਸ਼ਨ ਪਾਰਟੀਆਂ ਨਾਲ ਇਹ ਗੱਲ ਕਹੀ ਕਿ ਅਸੀਂ ਚਾਹਾਂਗੇ ਇੱਕ ਚੰਗੇ ਮਾਹੌਲ ਦੇ ਵਿੱਚ ਬੇਅਦਬੀਆਂ ਦਾ, ਕਿਉਂਕਿ ਬਹੁਤ ਸੈਂਸਿਟਿਵ ਮੁੱਦਾ ਹੈ, ਕਿ ਸੰਜੀਦਾ ਉੱਥੇ ਬਹਿਸ ਹੋਣੀ ਚਾਹੀਦੀ ਹੈ। ਅਸੀਂ ਪ੍ਰੋਮਿਸ ਕੀਤਾ ਕਿ ਸੰਜੀਦਾ ਬਹਿਸ ਹੋਏਗੀ, ਬਟ ਸਪੀਕਰ ਸਾਹਿਬ, ਜਿਹੜਾ ਐਡਵਾਂਸ ਡਰਾਫਟ ਸਾਨੂੰ ਤੁਸੀਂ ਆਪੋਜੀਸ਼ਨ ਪਾਰਟੀਆਂ ਨੂੰ ਜਾਂ ਮੈਂਬਰਸ ਨੂੰ ਦੇਣਾ ਹੁੰਦਾ, ਤੁਸੀਂ ਐਡਵਾਂਸ ਡਰਾਫਟ ਹੀ ਕੋਈ ਨਹੀਂ ਦਿੱਤਾ। ਪੰਦਰਾਂ ਮਿੰਟ ਪਹਿਲੇ ਇੱਕ ਕਾਗਜ਼ ਤੁਸੀਂ ਸਾਨੂੰ ਦੇ ਦਿੰਦੇ ਹੋ। ਉਸ ਐਡਵਾਂਸ ਮੈਨੂੰ ਦੱਸੋ, ਪੰਦਰਾਂ ਮਿੰਟ ਦੇ ਵਿੱਚ ਕੋਈ ਅਸੀਂ ਕੰਪਿਊਟਰ ਆ ਜੀ ਜਿਹੜੇ ਕੋਈ ਬਟਨ ਨੱਪੀਏ ਤੇ ਉਹਦਾ ਉਸੇ ਟਾਈਮ? ਇਹ ਟੈਕਨੀਕਲ ਮੈਟਰਸ ਨੇ, ਲੀਗਲ ਮੈਟਰਸ ਨੇ, ਇਹਦੇ ਵਿੱਚ ਨਵੇਂ ਜਿਹੜੀ ਭਾਰਤੀ ਨਿਆਂ ਸੰਹਿਤਾ ਜਿਹੜਾ ਉਹਦੇ ਕਾਨੂੰਨ ਇਹਦੇ ਵਿੱਚ ਲਾਗੂ ਹੁੰਦੇ ਨੇ ਤੇ ਅਸੀਂ ਸਟੱਡੀ ਕਰਨਾ ਹੁੰਦਾ ਅੰਦਰ। ਇਸ ਗੱਲ ਦੀ ਫਿਰ ਸਾਰਿਆਂ ਦੇ ਵਿੱਚ ਇਹ ਗੱਲ ਮੁੱਕੀ ਕਿ ਠੀਕ ਹੈ, ਅੱਜ ਅਸੀਂ ਇਹਨੂੰ ਇੰਟਰੋਡਿਊਸ ਕਰਵਾ ਦਾਂਗੇ ਗਵਰਨਮੈਂਟ ਵੱਲੋਂ, ਬਟ ਬਹਿਸ ਕੱਲ ਸਵੇਰੇ ਦੇ ਤੇ ਸ਼ੁਰੂ ਹੋਏਗੀ। ਅਸੀਂ ਸਾਰੇ ਇਸ ਗੱਲ ਨੂੰ ਐਕਸੈਪਟ ਕਰਕੇ ਆ ਗਏ। ਮੈਨੂੰ ਪਤਾ ਲੱਗਾ ਹੁਣ ਥੋੜੀ ਦੇਰ ਪਹਿਲੇ Bhagwant Mann ਜੀ ਇੱਥੇ ਕਹਿ ਕੇ ਗਏ ਨੇ ਕਿ ਬਾਜਵਾ ਸਾਹਿਬ ਨੇ ਕਿਹਾ ਸਾਡੀ ਤਿਆਰੀ ਹੈ ਨਹੀਂ, ਸਾਨੂੰ ਵਕਤ ਚਾਹੀਦਾ। ਮੈਨੂੰ ਬੜੇ ਅਫਸੋਸ ਨਾਲ ਕਹਿਣਾ ਪੈਂਦਾ, ਬੇਅਦਬੀਆਂ ਦੇ ਮੁੱਦੇ ਤੇ ਵੀ ਸਾਡੇ ਚੀਫ ਮਿਨਿਸਟਰ ਨੂੰ ਥੋੜੀ ਜਿਹੀ ਗੰਭੀਰਤਾ ਵਿਖਾਉਣ ਦੀ ਲੋੜ। ਉਹਨਾਂ ਦੇ ਪਾਰਟੀ ਦੇ ਪ੍ਰਧਾਨ ਵੀ ਸਾਡੀ ਮੀਟਿੰਗ ਵਿੱਚ ਸ਼ਾਮਲ ਸਨ, ਉਹ ਵੀ ਚਾਹੁੰਦੇ ਸੀ ਅਮਨ ਅਰੋੜਾ ਜੀ ਕਿ ਸੰਜੀਦਗੀ ਦੇ ਨਾਲ ਇੱਥੇ ਬਹਿਸ ਹੋਣੀ ਚਾਹੀਦੀ। ਅਸੀਂ ਵੀ ਚਾਹੁੰਦੇ ਹਾਂ ਕੋਈ ਗੁਨਹਗਾਰ ਕਿਸੇ ਵੀ ਧਾਰਮਿਕ ਗ੍ਰੰਥ ਨੂੰ ਜੇ ਬੇਅਦਬੀ ਕਰਦਾ, ਉਹ ਸਜ਼ਾ ਤੋਂ ਬਿਨਾਂ ਜਾਣਾ ਨਹੀਂ ਚਾਹੀਦਾ। ਬਾਕੀ ਸਾਰੀ ਚਰਚਾ ਸਵੇਰੇ ਰੱਖਾਂਗੇ। ਅਸੀਂ ਤਿਆਰ ਬਰ ਤਿਆਰ ਸੀ, ਅਸੀਂ ਚਾਹੁੰਦੇ ਸੀ ਸੰਜੀਦਾ ਮਾਹੌਲ 'ਚ ਹੋਏ। ਮੈਂ ਇਹੀ ਗੱਲ ਕਹੀ ਸੀ ਭਗਵੰਤ ਮਾਨ ਜੀ ਨੂੰ, ਮਾਨ ਸਾਹਿਬ, ਸਾਡੇ ਕੋਲ ਤੇ ਇਹੋ ਜਿਹੇ ਜਵਾਬ ਹੈ ਨੇ, ਜਿੱਦਣ ਅਸੀਂ ਤੁਹਾਨੂੰ ਸਵਾਲ ਪੁੱਛ ਲਿਆ ਉਦੋਂ ਤੁਸੀਂ ਪਾਣੀਓ ਪਾਣੀ ਹੋ ਜਾਣਾ। ਤੋ ਇਸ ਗੱਲ ਕਾਰਨ ਇਹਦੇ ਵਿੱਚ ਬੈਟਰਮੈਂਟ ਇਹੀ ਹੈ। ਤੋ ਸਪੀਕਰ ਸਾਹਿਬ ਨੇ ਅਲਟੀਮੇਟਲੀ ਸੋਚ ਵਿਚਾਰ ਕੇ sense of the house, majority ਭਾਵੇਂ ਇਹਨਾਂ ਕੋਲ ਹੈ, ਬਟ ਸਾਰੀਆਂ ਪੋਲੀਟੀਕਲ ਜਮਾਤਾਂ ਚਾਹੁੰਦੀਆਂ ਸੀ ਕਿ ਕੱਲ ਚਰਚਾ ਹੋਏ, ਸਾਨੂੰ ਟਾਈਮ ਮਿਲੇ, ਅਸੀਂ ਸਟੱਡੀ ਕਰ ਸਕੀਏ, ਅਸੀਂ ਸਾਥੀਆਂ ਦੀ ਰਾਏ ਲੈ ਸਕੀਏ, ਅਸੀਂ ਇਹਨਾਂ ਮੁੱਦਿਆਂ ਤੇ ਬੈਟਰਮੈਂਟ ਆਫ ਪੰਜਾਬ ਵਾਸਤੇ, ਸੋ that ਇਸ ਕਿਸਮ ਦੇ ਇਨਸੀਡੈਂਟ ਮਿਨੀਮਾਈਜ਼ ਹੋ ਸਕਣ, ਲੋਕਾਂ ਨੂੰ ਡਰ ਹੋਏ, ਲੋਕਾਂ ਨੂੰ ਖੌਫ ਹੋਏ ਬੇਅਦਬੀਆਂ ਦਾ। ਅਸੀਂ ਕੱਲ ਇਹਦੇ ਤੇ ਬਹਿਸ ਕਰਾਂਗੇ।
ਅੱਜ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਬੜੇ ਗੰਭੀਰ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਹੋਇਆ।
ਇੱਕ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ ਦੋ ਹਜ਼ਾਰ ਪੱਚੀ ਬਤੌਰ ਗ੍ਰਹਿ ਮੰਤਰੀ ਮੈਂ ਪੇਸ਼ ਕੀਤਾ ਕਿ ਉਹ 'ਤੇ ਵਿਚਾਰ ਹੋਣਾ ਚਾਹੀਦਾ ਤੁਰੰਤ। ਹਾਲਾਂਕਿ ਤੁਸੀਂ ਬਹੁਤ ਦਿਨਾਂ ਤੋਂ ਇਹ ਆਪਣੇ ਕੈਮਰਿਆਂ ਰਾਹੀਂ, ਆਪਣੀਆਂ ਕਲਮਾਂ ਰਾਹੀਂ ਇਹ ਦੱਸ ਰਹੇ ਹੋ ਕਿ ਇਹ ਬਿੱਲ ਆਵੇਗਾ, ਪਰ ਵਿਰੋਧੀ ਧਿਰ ਦੇ ਨੇਤਾ ਕਾਂਗਰਸ ਦੇ Partap Singh Bajwa ਜੀ ਉਹ ਕਹਿੰਦੇ ਸਾਡੇ ਕੋਲੇ ਕੋਈ ਜਾਣਕਾਰੀ ਨਹੀਂ ਹੈਗੀ। ਵੈਸੇ ਦੁੱਖ ਦੀ ਗੱਲ ਹੈ, ਜੇ ਗੁਰੂ ਸਾਹਿਬ ਦੀਆਂ ਬੇਅਦਬੀਆਂ ਦੀ ਜਾਣਕਾਰੀ ਉਹਨਾਂ ਕੋਲੇ ਨਹੀਂ ਹੈਗੀ ਤਾਂ ਫਿਰ ਉਹ ਰਹਿੰਦੇ ਕਿੱਥੇ ਨੇ? ਉਹ ਤਾਂ ਬੱਚੇ ਬੱਚੇ ਨੂੰ ਪਤਾ, ਭਾਵੇਂ ਪੰਜ ਸਾਲ ਦੇ ਬੱਚੇ ਤੋਂ ਪੁੱਛ ਲਓ ਕਿ ਬਰਗਾੜੀ ਕੀ ਹੋਇਆ ਸੀ, ਬੁਰਜ ਜਵਾਹਰ ਕੇ ਕੀ ਹੋਇਆ ਸੀ, ਬਹਿਬਲ ਕਲਾਂ ਕੀ ਹੋਇਆ ਸੀ, ਕੋਟਕਪੂਰੇ ਕੀ ਹੋਇਆ ਸੀ। ਤਾਂ ਉਹ ਕਹਿੰਦੇ ਸੀ ਕੱਲ੍ਹ ਨੂੰ ਤਿਆਰੀ ਕਰਕੇ ਆਵਾਂਗੇ। ਅਸੀਂ ਕਿਹਾ ਠੀਕ ਹੈ ਜੀ। ਇੱਥੋਂ ਇਹ ਸਿੱਧ ਹੁੰਦਾ ਹੈ ਕਿ ਕਾਂਗਰਸ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ ਵੀ ਤਿਆਰੀ ਕਰਨੀ ਪੈਂਦੀ ਹੈ। ਇੰਨਾ ਮਤਲਬ ਸਮਝ ਲਓ ਵੀ ਜਿਵੇਂ ਆਪਾਂ ਬੱਚੇ ਨਹੀਂ ਹੁੰਦੇ ਵੀ ਕਾਪੀ ਭੁੱਲਿਆ ਜੀ ਘਰੇ ਅਸੀਂ, ਹੈ ਨਾ, ਹੋਮਵਰਕ ਤੋਂ ਬਿਨਾਂ ਆਉਂਦੇ ਨੇ। ਕੱਲ੍ਹ ਵੀ ਮੈਂ ਕਿਹਾ ਸੀ ਹੋਮਵਰਕ ਕਰਕੇ ਨਹੀਂ ਆਉਂਦੇ, ਚਲੋ ਕੋਈ ਗੱਲ ਨਹੀਂ, ਕੱਲ੍ਹ ਨੂੰ ਤਿਆਰੀ ਕਰਕੇ ਆ ਜਾਣ, ਕਿਉਂਕਿ ਇਹ ਵਿਸ਼ਾ ਇੱਦਾਂ ਦਾ ਹੈ ਜਿਸ 'ਚ ਸਮੁੱਚੀ ਮਾਨਵਤਾ ਜੁੜੀ ਹੋਈ ਹੈ। ਸੋ ਕੱਲ੍ਹ ਨੂੰ ਅਸੀਂ ਇਹਨੂੰ, ਇਸ ਬਿੱਲ ਨੂੰ, ਇਹ 'ਤੇ ਜਿਹੜੀ ਡਿਬੇਟ ਹੈ ਉਹ ਕੱਲ੍ਹ ਤੱਕ ਅਸੀਂ ਅੱਗੇ ਕਰਤੀ, ਤੇ ਮੈਨੂੰ ਉਮੀਦ ਹੈ ਕਿ ਕੱਲ੍ਹ ਨੂੰ ਜੋ ਵੀ ਬੋਲੂਗਾ, ਭਾਵੇਂ ਵਿਪਕਸ਼ ਵੱਲੋਂ ਬੋਲੇ ਭਾਵੇਂ ਸਰਕਾਰ ਵੱਲੋਂ ਬੋਲੇ, ਘੱਟੋ ਘੱਟ ਉਹਨੂੰ ਉਹਦੇ ਦਿਲ ਦੇ ਨੇੜੇ ਆ ਬੇਅਦਬੀ ਦੀਆਂ ਘਟਨਾਵਾਂ ਜਿਹੜੀਆਂ ਸਾਡੀਆਂ ਭਾਵਨਾਵਾਂ ਨੂੰ ਭੜਕਾਉਂਦੀਆਂ ਨੇ, ਉਹ ਜਿਹੜੀਆਂ ਉਹ ਦਿਲ ਦੇ ਨੇੜੇ ਹੋਣਗੀਆਂ ਤੇ ਇਹ ਬਿੱਲ ਪਾਸ ਹੋਊਗਾ ਕੱਲ੍ਹ ਨੂੰ। ਉਮੀਦ ਕਰਦੇ ਹਾਂ ਕਿ ਇਹਦੇ ਵਾਸਤੇ ਕੋਈ ਨਿਰਵਿਰੋਧ ਪਾਸ, ਸਰਬਸੰਮਤੀ ਨਾਲ ਹੀ ਪਾਸ ਹੋਊਗਾ ਤੇ ਬੜਾ ਵੱਡਾ ਬਿੱਲ ਹੈ। ਪੰਜਾਬ ਸਟੇਟ ਪਹਿਲੀ ਸਟੇਟ ਹੈ ਜਿਹੜੀ ਆਪਣਾ ਬਿੱਲ ਇਹ ਲੈ ਕੇ ਆ ਰਹੀ ਹੈ। ਤੇ ਕਾਂਗਰਸ ਨੂੰ ਮੈਂ ਫੇਰ ਕਹਿਣਾ ਕਿ ਚਲੋ ਅੱਜ ਤਾਂ ਤਿਆਰੀ ਨਹੀਂ ਸੀ, ਕੱਲ੍ਹ ਨੂੰ ਤਿਆਰੀ ਕਰਕੇ ਆ।
ਸੀਐਮ ਸਾਹਿਬ, ਇਸ ਬਿੱਲ ਦੇ ਵਿੱਚ।